ਦੋਸਤੋ, ਅੱਜ ਫਿਰ ਲਗਾਤਾਰ ਭਾਰੀ ਬਾਰਿਸ਼ ਹੋਣ ਕਰਕੇ ਸੁਖਨਾ ਲੇਕ ਉਫਾਨ ਤੇ ਆ ਗਈ। ਉਹਦੇ ਦੋ ਫਲੱਡ ਗੇਟ ਖੋਲ੍ਹ ਦਿੱਤੇ ਗਏ ਨੇ ਤੇ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਪਾਣੀ ਆ ਅੱਗੇ ਜਾ ਕੇ ਘੱਗਰ ਦਰਿਆ ਦੇ ਵਿੱਚ ਮਿਲਣਾ। ਤੇ ਜੇ ਘੱਗਰ ਦਰਿਆ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਕਿ ਘੱਗਰ ਦਰਿਆ ਦਾ ਹਾਲ ਇਹ ਆ ਕਿ ਉਹ ਖਤਰੇ ਦੀ ਘੰਟੀ ਤੋਂ, ਖਤਰੇ ਦੇ ਨਿਸ਼ਾਨ ਤੋਂ ਸਿਰਫ 1 ਫੁੱਟ ਦੂਰੀ ਤੇ ਉਹਦਾ ਪਾਣੀ ਰਹਿ ਚੁੱਕਾ। ਤੇ ਜੇਕਰ ਗੱਲ ਕਰੀਏ ਪ੍ਰਸ਼ਾਸਨ ਦੀ, ਤਾਂ ਹੁਣ ਪ੍ਰਸ਼ਾਸਨ ਘੱਗਰ ਦਰਿਆ ਦੇ ਉੱਪਰ ਸਫਾਈ ਕਰਨ ਵਾਸਤੇ ਪਹੁੰਚਿਆ। ਉੱਥੇ ਜਿਹੜੇ ਵੀਰ ਪੱਤਰਕਾਰ ਮੌਜੂਦ ਸੀ, ਉਹਨਾਂ ਨੇ ਪ੍ਰਸ਼ਾਸਨ ਤੋਂ ਸਵਾਲ ਕੀਤੇ ਕਿ ਤੁਸੀਂ ਜਦੋਂ ਮਹਿਜ਼ 1 ਫੁੱਟ ਦੂਰੀ ਤੇ ਪਾਣੀ ਖਤਰੇ ਦੀ ਘੰਟੀ ਤੋਂ ਰਹਿ ਚੁੱਕਾ, ਖਤਰੇ ਦੇ ਨਿਸ਼ਾਨ ਤੋਂ ਰਹਿ ਚੁੱਕਾ, ਉਦੋਂ ਤੁਸੀਂ ਸਫਾਈ ਕਰਨ ਆਏ ਹੋ, ਇੱਥੇ ਗੰਦ ਦੇਖੋ ਕਿੰਨਾ ਪਿਆ, ਤੇ ਪਹਿਲਾਂ ਕਿੱਥੇ ਗਏ ਸੀ ਜਦੋਂ ਪੰਜਾਬ ਦਾ ਇੰਨੇ ਦਿਨਾਂ ਤੋਂ ਬੁਰਾ ਹਾਲ ਆ, ਪਹਿਲਾਂ ਤੁਸੀਂ ਇੱਥੇ ਸਫਾਈ ਕਰਨ ਦੇ ਵਾਸਤੇ ਕਿਉਂ ਨਹੀਂ ਪਹੁੰਚੇ? ਤਾਂ ਉਹਨਾਂ ਦਾ ਕਹਿਣਾ ਸੀ, ਨੋ ਕਮੈਂਟ, ਨੋ ਕਮੈਂਟ। ਉਸ ਟਾਈਮ ਮੈਂ ਸੋਚ ਰਹੀ ਸੀ ਕਿ ਇੱਥੇ ਤਾਂ ਭਗਵੰਤ ਮਾਨ ਸਾਹਿਬ ਖੁਦ ਜਦੋਂ ਪੱਤਰਕਾਰ ਵੀਰ ਸਵਾਲ ਪੁੱਛਦੇ ਆ ਤਾਂ ਉਹਨਾਂ ਨੂੰ ਕਹਿੰਦੇ ਆ, ਤੂੰ ਪੀਟੀਸੀ ਦਾ ਪੱਤਰਕਾਰ ਆ, ਤੂੰ ਪੀਟੀਸੀ ਦਾ ਪੱਤਰਕਾਰ ਆ। ਤਾਂ ਹੁਣ ਜਦੋਂ ਉਹਨਾਂ ਤੋਂ ਮੁਰਗੀ ਦਾ ਤੇ ਹੋਰ ਮੁਆਵਜ਼ੇ ਬਾਰੇ ਗੱਲ ਕੀਤੀ ਜਾਂਦੀ ਹੈ ਤਾਂ ਉਹ ਸਿੱਧਾ ਕਹਿੰਦੇ, ਕੋਈ ਵੀ ਲੌਜਿਕ ਦੇ ਨਾਲ, ਦਲੀਲ ਦੇ ਨਾਲ ਜਵਾਬ ਦੇਣ ਦੀ ਬਜਾਏ ਭਗਵੰਤ ਮਾਨ ਸਾਹਿਬ ਕਹਿੰਦੇ ਆ, ਤੂੰ ਪੀਟੀਸੀ ਦਾ ਪੱਤਰਕਾਰ ਆ। ਤੇ ਇਹ ਤਾਂ ਵਿਚਾਰੇ ਪ੍ਰਸ਼ਾਸਨ ਦੇ ਅਧਿਕਾਰੀ ਆ, ਉਹਨਾਂ ਵਾਸਤੇ ਤਾਂ ਸੌਖਾ ਹੀ ਆ ਕਹਿਣਾ ਨੋ ਕਮੈਂਟ, ਨੋ ਕਮੈਂਟ। ਅੱਜ ਜਦੋਂ ਪੰਜਾਬ ਹੜ੍ਹਾਂ ਦੇ ਨਾਲ ਲੜਾਈ ਲੜ ਰਿਹਾ ਤਾਂ ਦੂਸਰੇ ਜਿਹੜੇ ਭੈਣਾਂ ਭਰਾ ਨੇ ਉੱਚੀਆਂ ਥਾਵਾਂ ਤੇ ਬੈਠੇ ਨੇ, ਜਿਹੜਾ ਪੰਜਾਬ ਦੇ ਕੁਝ ਲੋਕ ਬਚੇ ਨੇ ਇਸ ਹੜ੍ਹਾਂ ਦੀ ਮਾਰ ਹੇਠੋਂ, ਤਾਂ ਉਹ ਲੋਕ ਭੈਣਾਂ ਭਰਾ ਜਾ ਕੇ ਉਹਨਾਂ ਹੜ੍ਹ ਪੀੜਤ ਭੈਣਾਂ ਭਰਾਵਾਂ ਦੀ ਮਦਦ ਕਰ ਰਹੇ ਨੇ। ਤਾਂ ਉਦੋਂ ਹੁਣ ਲਗਾਤਾਰ ਇਹ ਕਹਿ ਰਹੇ ਨੇ ਕਿ ਅਸੀਂ ਜਾ ਜਾ ਕੇ ਜਾਇਜ਼ੇ ਲੈਂਦੇ ਹਾਂ ਹੜ੍ਹ ਪੀੜਤ ਲੋਕਾਂ ਦੇ। ਹੁਣ ਤਾਂ ਤੁਸੀਂ ਜਾਇਜ਼ੇ ਲਓਗੇ ਹੀ ਭਾਈ, ਪਹਿਲਾਂ ਤੁਹਾਨੂੰ ਪ੍ਰਬੰਧ ਕਰਨਾ ਚਾਹੀਦਾ ਸੀ ਹੜ੍ਹਾਂ ਦੇ ਨਾਲ ਨਜਿੱਠਣ ਵਾਸਤੇ। ਪਿਛਲੀ ਵਾਰ ਵੀ ਕਿੰਨੀ ਤਬਾਹੀ ਹੋਈ, ਹਰ ਸਾਲ ਜਦੋਂ ਫਲੱਡ ਆਉਂਦੇ ਆ ਤੇ ਲੋਕਾਂ ਦੀ ਕਿੰਨੀ ਤਬਾਹੀ ਹੋ ਜਾਂਦੀ ਆ। ਇਹ ਕੰਮ, ਇਹ ਖਿਆਲ ਪਹਿਲਾਂ ਕਰਨਾ ਚਾਹੀਦਾ ਸੀ। ਭਗਵੰਤ ਮਾਨ ਸਾਹਿਬ ਖੁਦ ਵੋਟਾਂ ਤੋਂ ਪਹਿਲਾਂ ਦੂਜੀਆਂ ਸਰਕਾਰਾਂ ਨੂੰ ਕਹਿੰਦੇ ਹੁੰਦੇ ਸੀ, ਉਦੋਂ ਤਾਂ ਉਹਨਾਂ ਦੀ ਬੜੀ ਖਿਚਾਈ ਕਰਦੇ ਸੀ, ਪਰ ਖੁਦ ਇਸ ਪਾਸੇ ਧਿਆਨ ਨਹੀਂ ਦਿੱਤਾ ਗਿਆ। ਤੇ ਹੁਣ ਜਦੋਂ ਭਾਈ ਲੋਕ ਹੀ ਉੱਠ ਉੱਠ ਕੇ ਜਾਣ ਲੱਗ ਗਏ ਲੋਕਾਂ ਵਾਸਤੇ ਰਾਸ਼ਨ ਲੈ ਕੇ, ਕੋਈ ਚਾਰਾ ਲਈ ਜਾਂਦਾ ਪਸ਼ੂਆਂ ਵਾਸਤੇ, ਕੋਈ ਲੋਕਾਂ ਵਾਸਤੇ ਰਾਸ਼ਨ ਲਈ ਜਾਂਦਾ, ਕੋਈ ਮਿੱਟੀ ਦੀਆਂ ਟਰਾਲੀਆਂ ਭਰ ਭਰ ਲਈ ਜਾਂਦਾ, ਵੱਡੇ ਵੱਡੇ ਗਾਇਕ ਐਲਾਨ ਕਰੀ ਜਾਂਦੇ ਆ ਕਿ ਅਸੀਂ ਇੰਨੇ ਪਿੰਡ ਗੋਦ ਲੈ ਲਏ ਆ, ਅਸੀਂ ਇਹ ਕਰ ਦੇਣਾ, ਉਹ ਕਰ ਦੇਣਾ, ਲੋਕਾਂ ਦੇ ਵਾਸਤੇ ਜਦੋਂ ਉਹ ਐਲਾਨ ਕਰੀ ਜਾਂਦੇ ਆ ਤੇ ਕੀ ਫਿਰ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਆ ਪਿੱਛੇ ਬੈਠੇ ਰਹਿਣਗੇ? ਜਾਂ ਫਿਰ ਇਹਨਾਂ ਨੂੰ ਜੇਕਰ ਇਹ ਨਹੀਂ ਜਾਂਦੇ ਲੋਕਾਂ ਦਾ ਹਾਲ ਪੁੱਛਣ ਤਾਂ ਫਿਰ ਕੀ ਲੋਕ ਇਹਨਾਂ ਨੂੰ ਅਗਲੀ ਵਾਰ ਆਪਣੇ ਪਿੰਡਾਂ ਦੇ ਵਿੱਚ ਵੜਨ ਦੇਣਗੇ? ਲੋਕ ਤਾਂ ਪਹਿਲਾਂ ਹੀ ਕਹੀ ਜਾਂਦੇ ਆ ਕਿ ਹੁਣ ਜੇਕਰ ਸਾਡੇ ਤੋਂ ਕੋਈ ਵੋਟਾਂ ਮੰਗਣ ਆਇਆ ਫਿਰ ਅਸੀਂ ਉਹਦੀ ਗੱਲ ਕਰਾਂਗੇ। ਲੋਕ ਇਹ ਸਾਰੀਆਂ ਗੱਲਾਂ ਕਹਿ ਰਹੇ ਨੇ ਜਿਹੜੇ ਦੁਖੀ ਹੋਏ ਲੋਕ ਨੇ। ਤਾਂ ਹੁਣ ਤਾਂ ਭਾਈ ਤੁਸੀਂ ਜਾਓਗੇ ਹੀ ਲੋਕਾਂ ਦਾ ਹਾਲ ਪੁੱਛਣ ਵਾਸਤੇ, ਪਹਿਲਾਂ ਇਹ ਸਭ ਪ੍ਰਬੰਧ ਤੁਹਾਨੂੰ ਲੋਕਾਂ ਵਾਸਤੇ ਕਰਨੇ ਚਾਹੀਦੇ ਸੀ।
ਹੁਣ ਕਈ ਕਹਿ ਦਿੰਦੇ ਨੇ ਕਿ ਜਿਹੜੀਆਂ ਇਹ ਕੁਦਰਤੀ ਆਫਤਾਂ ਨੇ, ਇਹ ਤਾਂ ਆ ਹੀ ਸਕਦੀਆਂ, ਇਹਦੇ ਵਿੱਚ ਭਗਵੰਤ ਮਾਨ ਸਰਕਾਰ ਜਾਂ ਕੋਈ ਹੋਰ ਸਰਕਾਰ ਕੀ ਕਰ ਲੇ। ਨਹੀਂ, ਕੁਦਰਤੀ ਆਫਤਾਂ ਤਾਂ ਆਉਣੀਆਂ ਹੀ ਆਉਣੀਆਂ, ਪਰ ਜੇਕਰ ਸਮਾਂ ਰਹਿੰਦੇ ਇਹਨਾਂ ਆਫਤਾਂ ਦੇ ਨਾਲ ਨਿਪਟਣ ਦਾ, ਨਿਪਟਾਰਾ ਕਰਨ ਦਾ, ਇਹਨਾਂ ਦੇ ਆਫਤਾਂ ਦੇ ਨਾਲ ਲੜਨ ਦਾ ਪਹਿਲਾਂ ਹੀ ਪ੍ਰਬੰਧ ਕੀਤਾ ਹੋਵੇ, ਉੱਥੇ ਪਹਿਲਾਂ ਹੀ ਜਿਹੜੇ ਨਦੀਆਂ ਨਾਲੇ ਆ ਮੀਂਹ ਦੇ ਪਾਣੀ ਦੀ ਨਿਕਾਸੀ ਵਾਸਤੇ ਸਾਫ਼ ਕੀਤੇ ਜਾਂਦੇ, ਜੇਕਰ ਪਹਿਲਾਂ ਹੀ ਜਿਹੜੇ ਬੰਨ੍ਹ ਨੇ ਉਹਨਾਂ ਨੂੰ ਵੱਧ ਪੱਕਿਆਂ ਕੀਤਾ ਜਾਂਦਾ, ਤਾਂ ਜਿਹੜੀ ਤਬਾਹੀ ਇੰਨੇ ਵੱਡੇ ਪੱਧਰ ਤੇ ਹੋਈ ਆ, ਲਗਭਗ 1300 ਪਿੰਡ ਦੱਸੇ ਜਾ ਰਹੇ ਨੇ ਕਿ 1300 ਪਿੰਡਾਂ ਤੋਂ ਵੀ ਵੱਧ ਪਿੰਡ ਹੜ੍ਹਾਂ ਦੀ ਮਾਰ ਦੀ ਚਪੇਟ ਦੇ ਵਿੱਚ ਆ ਗਏ ਨੇ, ਤਾਂ ਉਹ ਬਚ ਸਕਦੇ ਸੀ। ਲਗਭਗ ਹੁਣ ਤੱਕ ਦੱਸਿਆ ਜਾ ਰਿਹਾ ਕਿ 24 ਤੋਂ ਲੈ ਕੇ 26 ਤੱਕ ਲੋਕਾਂ ਦੀ ਮੌਤ ਹੋ ਚੁੱਕੀ ਆ। 12 ਜ਼ਿਲ੍ਹੇ ਹੜ੍ਹਾਂ ਦੀ ਮਾਰ ਦੇ ਹੇਠ ਆ ਚੁੱਕੇ ਨੇ। ਦੱਸਿਆ ਜਾ ਰਿਹਾ ਕਿ ਤਿੰਨ ਲੋਕ ਹਲੇ ਵੀ ਗੁੰਮ ਨੇ, ਥਿਆ ਨਹੀਂ ਰਹੇ, ਮਿਲ ਨਹੀਂ ਰਹੇ। ਇੱਕ ਨੌਜਵਾਨ ਜਿਹੜਾ 22-23 ਸਾਲ ਦਾ ਦੱਸਿਆ ਜਾ ਰਿਹਾ, ਕਲਾਨੌਰ ਤੋਂ ਗਿਆ ਸੀਗਾ ਉਧਰ ਲੋਕਾਂ ਦੀ ਸੇਵਾ ਵਾਸਤੇ, ਕਿਸੇ ਨੂੰ ਪਾਣੀ ਫੜਾਉਣ ਜਾ ਰਿਹਾ ਸੀ, ਤਾਂ ਉਹ ਨੌਜਵਾਨ ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜ੍ਹ ਗਿਆ ਤੇ ਉਹ ਅੱਜ ਤੱਕ ਵੀ ਨਹੀਂ ਮਿਲਿਆ। ਉਹ ਵੀਰ, ਉਸ ਬੱਚੇ ਦੇ ਘਰ ਦੇ ਉਹਨੂੰ ਲੱਭਦੇ ਫਿਰਦੇ ਨੇ। ਜੇਕਰ ਸਰਕਾਰਾਂ ਪਹਿਲਾਂ ਹੀ ਕੁਝ ਪੁਖਤਾ ਪ੍ਰਬੰਧ ਕਰਦੀਆਂ ਤਾਂ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ। ਕੁਦਰਤੀ ਆਫਤਾਂ ਨਾਲ ਲੜਨ ਵਾਸਤੇ ਹੁਣ ਤਾਂ ਬੜੇ ਆਧੁਨਿਕ ਚੀਜ਼ਾਂ ਨੇ, ਤਾਂ ਇਹ ਖਾਸਾ ਪ੍ਰਬੰਧ ਉਹਨਾਂ ਚੀਜ਼ਾਂ ਦਾ ਕੀਤਾ ਜਾ ਸਕਦਾ ਸੀ। ਪਰ ਸਰਕਾਰਾਂ ਨੂੰ ਸ਼ਾਇਦ ਲੋਕਾਂ ਦੀਆਂ ਵੋਟਾਂ ਨਾਲ ਹੀ ਮਤਲਬ ਆ, ਲੋਕਾਂ ਨਾਲ ਕੋਈ ਸਰੋਕਾਰ ਨਹੀਂ। ਭਾਵੇਂ ਕਿ ਪ੍ਰਸ਼ਾਸਨ, ਸਰਕਾਰਾਂ ਕਹਿ ਰਹੀਆਂ ਨੇ ਕਿ ਅਸੀਂ ਜਾ ਕੇ ਉੱਥੇ ਜਾਇਜ਼ੇ ਲੈਂਦੇ ਹਾਂ, ਪਰ ਜਿੰਨੀਆਂ ਵੀਡੀਓ ਆ ਰਹੀਆਂ ਲਗਾਤਾਰ, ਜੋ ਕੁਝ ਸੋਸ਼ਲ ਮੀਡੀਆ ਤੇ ਲੋਕ ਕਹਿ ਰਹੇ ਨੇ, ਜਦੋਂ ਲੋਕਾਂ ਨੂੰ ਪੱਤਰਕਾਰਾਂ ਵੱਲੋਂ, ਵੱਖ-ਵੱਖ ਚੈਨਲਾਂ ਵੱਲੋਂ, ਵੈਬ ਚੈਨਲ, ਸੋਸ਼ਲ ਮੀਡੀਆ ਚੈਨਲਾਂ ਵੱਲੋਂ ਲੋਕਾਂ ਨੂੰ ਪੁੱਛਿਆ ਜਾਂਦਾ ਕਿ ਤੁਹਾਡੇ ਕੋਲੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ, ਤਾਂ ਉਹਨਾਂ ਵੱਲੋਂ ਲਗਭਗ ਲੋਕਾਂ ਵੱਲੋਂ ਇਹੀ ਕਿਹਾ ਜਾਂਦਾ ਕਿ ਇੱਥੇ ਕੋਈ ਨਹੀਂ ਪਹੁੰਚਿਆ। ਅੱਜ ਵੀ ਜਿੰਨੀਆਂ ਖਬਰਾਂ, ਜਿੰਨਾ ਕੁਝ ਵੀ ਮੀਡੀਆ ਦੇ ਵਿੱਚ ਚੱਲ ਰਿਹਾ ਸੀ, ਜਦੋਂ ਉਹ ਦੇਖਿਆ ਤਾਂ ਵੱਡੀ ਗਿਣਤੀ ਲੋਕ ਆਪੇ ਹੀ ਆਪਣੇ ਉੱਥੇ ਰਾਹਤ ਕਾਰਜਾਂ ਵਿੱਚ ਜੁਟੇ ਹੋਏ ਆ। ਲੋਕਾਂ ਦਾ ਕਹਿਣਾ ਇੱਥੇ ਸਾਨੂੰ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕੋਈ ਮਦਦ ਹਲੇ ਤੱਕ ਨਹੀਂ ਪਹੁੰਚੀ। ਲੋਕ ਕੋਈ ਟਰਾਲੀਆਂ ਮਿੱਟੀ ਦੀਆਂ ਭਰ ਭਰ ਲਈ ਜਾਂਦਾ, ਕੋਈ ਰਾਸ਼ਨ ਦੀਆਂ ਲਈ ਜਾਂਦਾ, ਕੋਈ ਚਾਰੇ ਦੀਆਂ ਲਈ ਜਾਂਦਾ, ਤਾਂ ਲੋਕ ਹੀ ਇੱਕ ਦੂਜੇ ਨੂੰ ਬਚਾਈ ਜਾਂਦੇ ਆ। ਮੈਂ ਸੋਚ ਰਹੀ ਸੀ ਕਿ ਜੇਕਰ ਸਾਡੇ ਲੋਕਾਂ ਵਿੱਚ ਇੰਨੀ ਉੱਚੀ ਸੁੱਚੀ ਜਿਹੜੀ ਭਾਵਨਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਰੀ ਆ ਵੰਡ ਛਕੋ ਦੀ, ਜੇਕਰ ਇਹ ਐਡੀ ਉੱਚੀ ਸੁੱਚੀ ਸੋਚ ਸਾਡੇ ਲੋਕਾਂ ਵਿੱਚ ਨਾ ਹੁੰਦੀ, ਜਿਵੇਂ ਅੱਜ ਅੱਧਾ ਪੰਜਾਬ ਪਾਣੀ ਦੇ ਨਾਲ ਡੁੱਬ ਚੁੱਕਾ ਤੇ ਅੱਧੇ ਪੰਜਾਬ ਦੇ ਲੋਕ ਉਹਨਾਂ ਆਪਣੇ ਭੈਣ ਭਰਾਵਾਂ ਵਾਸਤੇ ਫ੍ਰੀ ਲੰਗਰ ਲਾ ਰਹੇ ਆ, ਚੀਜ਼ਾਂ ਲੈ ਕੇ ਜਾ ਰਹੇ ਆ। ਗਾਇਕਾਂ ਨੇ ਕਹਿਤਾ, ਜੇਕਰ ਗਾਇਕਾਂ ਨੇ, ਕਲਾਕਾਰਾਂ ਨੇ ਤੇ ਹੋਰ ਵੱਖ-ਵੱਖ ਲੋਕਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਇੰਨੇ ਪਿੰਡ ਗੋਦ ਲੈਂਦੇ ਆ, ਅਸੀਂ ਇੰਨੇ ਇੰਨੇ ਉਹਨਾਂ ਨੂੰ ਰਾਸ਼ੀ ਦੇਵਾਂਗੇ, ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਾਂਗੇ, ਤਾਂ ਇਹਦਾ ਇੱਕੋ ਹੀ ਕਾਰਨ ਆ ਕਿ ਸਾਡੇ ਦਿਮਾਗਾਂ ਦੇ ਵਿੱਚ ਇੱਕ ਉੱਚੀ ਸੁੱਚੀ ਸੋਚ ਸਾਡੀ ਗੁਰਬਾਣੀ ਨੇ, ਬਾਬੇ ਨਾਨਕ ਨੇ ਭਰ ਦਿੱਤੀ ਆ, ਜਿਹਦੇ ਕਰਕੇ ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਆ। ਨਹੀਂ ਤਾਂ ਜਿਹੜਾ ਬਾਕੀ ਸੂਬਿਆਂ ਦਾ ਹਾਲ ਅਸੀਂ ਦੇਖਿਆ ਹੀ ਆ ਕਿ ਉੱਥੇ ਕੋਈ ਜੇਕਰ ਹੜ੍ਹ ਪੀੜਤ, ਹੜ੍ਹ ਆ ਜਾਣ, ਭੁਚਾਲ ਆ ਜਾਵੇ, ਕੁਝ ਵੀ ਹੋ ਜਾਵੇ, ਤਾਂ ਉੱਥੇ ਜਿਹੜੀਆਂ ਚੀਜ਼ਾਂ ਨੇ ਉਹ ਦੁੱਗਣੀਆਂ ਤਿੱਗਣੀਆਂ ਮਹਿੰਗੀਆਂ ਹੋ ਜਾਂਦੀਆਂ। ਪਰ ਮੈਂ ਉਦੋਂ ਸੋਚ ਰਹੀ ਸੀ, ਜੇਕਰ ਐਡੀ ਉੱਚੀ ਸੁੱਚੀ ਸੋਚ ਸਾਡੇ ਆਮ ਲੋਕਾਂ ਦੇ ਅੰਦਰ ਜਿਹੜੀ ਗੁਰੂ ਸਾਹਿਬਾਨਾਂ ਨੇ ਭਰੀ ਆ, ਜੇ ਉਹ ਨਾ ਹੁੰਦੀ ਤਾਂ ਇਹਨਾਂ ਲੋਕਾਂ ਦਾ ਕੀ ਬਣਦਾ? ਕੀ ਇਹ ਸਰਕਾਰ ਤੋਂ ਆਸ ਰੱਖ ਕੇ, ਉਮੀਦ ਰੱਖ ਕੇ ਜਿਉਂ ਸਕਦੇ ਸੀ ਕਿ ਸਾਡੇ ਇਹੋ ਜਿਹੀ ਸਥਿਤੀ ਦੇ ਵਿੱਚ, ਜਿਵੇਂ ਅੱਜ ਇੰਨੇ ਵੱਡੇ ਪੱਧਰ ਤੇ ਲੋਕਾਂ ਦੀਆਂ ਫਸਲਾਂ ਦਾ ਕਿੰਨੇ ਲੱਖ ਏਕੜ ਦਾ ਜਿਹੜਾ ਨੁਕਸਾਨ ਹੋ ਚੁੱਕਾ, ਫਸਲਾਂ ਦਾ ਨੁਕਸਾਨ ਹੋ ਚੁੱਕਾ, ਤੇ ਇਹ ਨੁਕਸਾਨ ਅੱਜ ਹੀ ਨਹੀਂ ਕਿ ਅੱਜ ਹੀ ਰਹਿਣਾ, ਇਹ ਲੰਬੇ ਸਮੇਂ ਤੱਕ ਜਾਰੀ ਰਹਿਣਾ। ਫਸਲਾਂ ਕਿੰਨਾ ਕਿੰਨਾ ਟਾਈਮ ਉੱਥੇ ਫਸਲਾਂ ਨਹੀਂ ਹੋਣੀਆਂ ਚੰਗੀ ਤਰ੍ਹਾਂ, ਕਿੰਨਾ ਕਿੰਨਾ ਟਾਈਮ ਲੋਕਾਂ ਤੋਂ ਆਪਣੇ ਘਰ ਸੂਤ ਨਹੀਂ ਆਉਣੇ, ਉਹਨਾਂ ਤੋਂ ਘਰ ਨਹੀਂ ਪੈਣੇ, ਆਪਣਾ ਜਿਹੜਾ ਜੀਵਨ ਆ ਉਹਨਾਂ ਦਾ ਉਹਨਾਂ ਲੀਹਾਂ ਤੇ ਲਿਆਉਣ ਵਾਸਤੇ ਉਹਨਾਂ ਨੂੰ ਕਿੰਨੀ ਮਿਹਨਤ ਮੁਸ਼ੱਕਤ ਫਿਰ ਕਰਨੀ ਪੈਣੀ ਆ। ਇੱਕ ਹਿਸਾਬ ਨਾਲ ਨਵੇਂ ਸਿਰੇ ਤੋਂ ਫਿਰ ਉਹਨਾਂ ਨੂੰ ਜ਼ਿੰਦਗੀ ਸ਼ੁਰੂ ਕਰਨੀ ਪੈਣੀ ਆ, ਕਿਉਂਕਿ ਉਹਨਾਂ ਦੇ ਘਰਾਂ ਵਿੱਚ ਤਾਂ ਕੌਲੀ ਨਹੀਂ ਬਚੀ, ਸਭ ਕੁਝ ਪਾਣੀ ਨਾਲ ਰੁੜ ਰੁੜ ਗਿਆ। ਕਿੰਨੇ ਪਿੰਡ ਨੇ ਜਿਹੜੇ ਜਮਾਂ ਹੀ ਡੁੱਬ ਚੁੱਕੇ ਨੇ, ਤਾਂ ਉਹਨਾਂ ਨੂੰ ਤਾਂ ਦੁਬਾਰਾ ਆਪਦੀ ਜ਼ਿੰਦਗੀ ਸ਼ੁਰੂ ਕਰਨੀ ਪੈਣੀ ਆ। ਤੇ ਜੇਕਰ ਸਾਡੇ ਕੋਲ ਇੰਨੀ ਉੱਚੀ ਸੁੱਚੀ ਸੋਚ ਨਾ ਹੁੰਦੀ, ਅਸੀਂ ਇਹਨਾਂ ਸਰਕਾਰਾਂ ਦੇ ਸਿਰ ਤੇ ਹੀ ਜਿਉਣਾ ਹੁੰਦਾ ਕਿ ਸਾਨੂੰ ਸਰਕਾਰਾਂ ਹੀ ਕੋਈ ਨਾ ਕੋਈ ਮੁਆਵਜ਼ੇ ਦੇਣਗੀਆਂ, ਤਾਂ ਫਿਰ ਲੋਕਾਂ ਦਾ ਹਾਲ ਕੀ ਹੁੰਦਾ? ਦੋਸਤੋ, ਹੁਣ ਤੁਹਾਨੂੰ ਅੱਗੇ ਦੱਸ ਦਿੰਦੇ ਆ ਕਿ ਜੇਕਰ ਆਪਾਂ ਬਾਕੀ ਸੂਬਿਆਂ ਦੀ ਗੱਲ ਕਰੀਏ, ਜਿਵੇਂ ਹਿਮਾਚਲ ਤੇ ਜੰਮੂ ਕਸ਼ਮੀਰ ਦੀ ਗੱਲ ਕਰੀਏ, ਤਾਂ ਉੱਥੇ ਵੀ ਮੰਦੀ ਹਾਲਤ ਆ। ਉਵੇਂ ਹੀ ਬੱਦਲ ਫਟ ਰਹੇ ਨੇ ਆਏ ਦਿਨ। ਪਾਣੀ ਦਾ ਜਿਹੜਾ ਵਹਾਅ ਦੱਸਿਆ ਜਾ ਰਿਹਾ ਕਿ ਚਨਾਬ ਨਦੀ ਦੇ ਵਿੱਚ ਪਾਣੀ ਦਾ ਉਫਾਨ ਕਾਫੀ ਜ਼ਿਆਦਾ ਹੋ ਗਿਆ, ਜਿਹਦੇ ਕਰਕੇ ਉੱਥੋਂ ਦੇ ਡੈਮ ਦੇ ਵੀ ਫਲੱਡ ਗੇਟ ਖੋਲ੍ਹਣੇ ਪਏ। ਉਹ ਵੀ ਜਿਹੜਾ ਪਾਣੀ ਆ ਸਾਰਾ ਮੈਦਾਨੀ ਏਰੀਆ ਦੇ ਵਿੱਚ ਆਉਣਾ ਹੁੰਦਾ। ਤੇ ਅੱਜ ਜੇਕਰ ਗੱਲ ਕਰੀਏ ਤਾਂ ਸ਼ਿਮਲੇ ਦੇ ਅੰਦਰ ਫਿਰ ਤੋਂ ਲੈਂਡ ਸਲਾਈਡਿੰਗ ਹੋਈ ਆ, ਪਹਾੜ ਡਿੱਗੇ ਨੇ, ਉੱਤੋਂ ਪਹਾੜ ਮਿੱਟੀ ਪੱਥਰ ਡਿੱਗੇ ਨੇ, ਜਿਹਦੇ ਕਰਕੇ ਚਾਰ ਲੋਕਾਂ ਦੀ ਉੱਥੇ ਵੀ ਮੌਤ ਹੋ ਚੁੱਕੀ ਆ। ਤਾਂ ਜਿਹੜੀ ਉੱਥੋਂ ਜੋ ਪਾਣੀ ਆਉਂਦਾ ਉਹ ਵੀ ਪੰਜਾਬ, ਕਿਉਂਕਿ ਮੈਦਾਨੀ ਏਰੀਆ, ਉੱਚੇ ਥਾਂ ਤੋਂ ਪਾਣੀ ਨੇ ਨੀਵੇਂ ਥਾਂ ਵੱਲ ਹੀ ਆਉਣਾ ਹੁੰਦਾ, ਤਾਂ ਉਹ ਮਾਰ ਵੀ ਪੰਜਾਬ ਪਾਣੀ ਦੀ ਝੱਲ ਰਿਹਾ। ਤੇ ਦੂਜੇ ਪਾਸੇ ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦੇ ਅੰਦਰ ਭਾਰੀ ਬਾਰਿਸ਼ ਹੋਣ ਕਾਰਨ ਇੱਕ ਮਕਾਨ ਦੀ ਛੱਤ ਡਿੱਗੀ, ਜਿਹਦੇ ਕਰਕੇ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਮਾਨਸਾ ਦੇ ਪਿੰਡ ਚੈਨਾ ਦੇ ਅੰਦਰ ਦੱਸਿਆ ਜਾ ਰਿਹਾ ਕਿ ਚਾਚੇ ਭਤੀਜੇ ਦੀ ਘਰ ਦੀ ਛੱਤ ਡਿੱਗਣ ਕਾਰਨ ਮੌਤ ਹੋ ਚੁੱਕੀ ਆ। ਬੇਹੱਦ ਮੰਦਭਾਗੀ ਸਥਿਤੀ ਪੰਜਾਬ ਦੇ ਅੰਦਰ ਬਣੀ ਹੋਈ ਆ ਲਗਾਤਾਰ ਭਾਰੀ ਮੀਂਹ ਪੈਣ ਕਾਰਨ। ਉਧਰੋਂ ਸਾਡੇ ਗੁਆਂਢੀ ਸੂਬੇ ਜੰਮੂ ਕਸ਼ਮੀਰ ਦਾ ਤੇ ਹਿਮਾਚਲ ਦਾ ਇਹ ਹਾਲ ਬਣਿਆ ਹੋਇਆ। ਹੁਣ ਇਸ ਟਾਈਮ ਜਦੋਂ ਘੱਗਰ ਦਰਿਆ ਵਿੱਚ ਪਾਣੀ ਦਾ ਉਫਾਨ ਵੱਧ ਰਿਹਾ, ਖਤਰੇ ਦੀ ਘੰਟੀ ਤੇ ਆ, ਤਾਂ ਹਰਿਆਣੇ ਨੂੰ ਵੀ ਭਾਜੜਾਂ ਪੈ ਚੁੱਕੀਆਂ ਨੇ।